ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਅੱਜ ਫੇਰ ਵਲੌਗ ਸ਼ੁਰੂ ਕਰਤਾ। ਮੁੰਡੇ ਨੇ ਕਾਰਨਾਮਾ ਵੱਡਾ ਹੀ ਕਰਤਾ। ਹਾਂਜੀ, ਇਹ ਤੁਹਾਨੂੰ ਦਿਖਾਉਂਦੇ ਕਾਰਨਾਮਾ ਮੁੰਡੇ ਦਾ। ਉਹ ਆਏ ਨੇ ਨਾ ਟਰੈਕਟਰ 'ਚ ਬਿੱਲੀ ਦੇ ਦੀ ਤੇ ਇੱਥੇ ਉਹ ਇੱਕ ਪਰਜਾ ਹੀ ਤੋੜਤਾ, ਇਧਰ ਦੇਖੋ। ਤੇ ਹੁਣ ਅਸੀਂ ਚੱਲੇ ਆ ਰੈਡੀਏਟਰ ਠੀਕ ਕਰਾਉਣ। ਰੈਡੀਏਟਰ ਵੀ ਖਰਾਬ ਹੋ ਗਿਆ ਸਾਡਾ। ਆਹ ਬੰਦੇ ਨੇ ਹੈਵੀ ਡਰਾਈਵਰ। ਹੁਣ ਅਸੀਂ ਲਾਈ ਜਾਂਦੇ ਸਮਾਨ ਸਮੂਨ ਖੋਲੀ ਜਾਂਦੇ ਆ।
ਜੱਬਲ ਪੋਤਾ ਜੰਮੀਏ ਤੇਲ ਨਹੀਂ ਗਏ।
ਆਹ ਇੱਥੋਂ ਲੀਕ ਹੋ ਗਿਆ ਵਿੱਚੋਂ।
ਆਹ ਖੋਲ, ਇਧਰ ਲਾ ਖੋਲ।
ਤਾਇਆ ਗਾਲਾਂ ਗੂਲਾਂ ਕੱਢ ਕੇ ਗਿਆ ਹੁਣ ਇਹਨੂੰ।
ਇਹਨੂੰ ਸਗਨ ਸੁਗਨ ਮਿੱਤਰੋ, ਆਪਾਂ ਪਏ ਤੁਰ ਘਰੋਂ ਤੇ ਹੁਣ ਆਪਾਂ ਚੱਲੇ ਆ ਰੈਡੀਏਟਰ ਠੀਕ ਕਰਾਉਣ।
ਲਓ ਜੀ ਮਿੱਤਰੋ।
ਫੇਰ ਥੋੜੇ ਕੁ ਦਿਨਾਂ ਤੱਕ ਪਾਵਾਂਗੇ ਨਵਾਂ, ਜਦੋਂ ਮਾਇਆ ਮੋਇਆ ਆ ਗਈ YouTube ਦੀ। ਹੈਂ YouTube ਦੀ।
ਜਿੱਦਣ ਆ ਗਈ ਉਸੇ ਦਿਨ ਹੀ ਚੱਕ ਲਿਆ ਘੜੇ ਤੋਂ ਖੋਲਾ।
ਹੋਰ ਆਹ ਮੁੰਡੇ ਦੇ ਕਾਰਨਾਮੇ ਆ।
ਚੱਲ ਸੇ, ਚੱਲ ਸੇਵ ਕੈਸੇ ਦਾ ਕੰਮ ਖਤਰੇ ਵਾਲਾ YouTube ਵਾਲਾ।
ਹਾਂ, ਇਹਨੇ ਬਿੱਲੀ ਦੇ ਦੀ ਰੈਡੀਏਟਰ ਚ, ਵੇਖ ਲਓ।
ਇਹ ਇਹ ਸਾਡਾ ਬੰਦਾ ਬਿੱਲੀ ਮਾਰ, ਇਹਦਾ ਨਾਂ ਰੱਖਤਾ ਆਪਾਂ ਬਿੱਲੀ ਮਾਰ। ਇਹ ਬਿੱਲੀਆਂ ਬਹੁਤ ਮਾਰਦਾ।
ਨਹੀਂ ਵੇਖਿਆ ਨਹੀਂ, ਇਹ ਸ਼ਿਕਾਰ ਹੀ ਕਰਦਾ।
ਵਿੱਚ ਹੀ ਉਹਦੇ ਵਿਚਾਰੀ ਦੇ ਹੱਡ ਤੁਰੇ ਫਿਰਨ ਉੱਥੇ ਜਦੋਂ ਅਸੀਂ ਖੋਲਿਆ ਰੈਡੀਏਟਰ। ਉਹ
ਦੋ ਲੱਤਾਂ ਵੜਤੀਆਂ, ਪਾਪ ਕਮਾ ਲਿਆ ਇਹਨੇ।
ਗੱਲ ਕਰੋ, ਤੁਹਾਨੂੰ ਵਿਖਾਉਣਾ ਸੀਗਾ ਤੇ ਮੇਰੇ ਤੋਂ ਸੀਨ ਲਿਆ ਨਹੀਂ ਗਿਆ ਉਹ। ਤੇ ਹੁਣ ਆਪਾਂ ਚੱਲਦੇ ਆਂ, ਜੇ ਉੱਥੋਂ ਹੋ ਗਿਆ ਮਤਲਬ ਠੀਕ ਆ, ਨਹੀਂ ਤੇ ਫਿਰ ਸ਼ਹਿਰ ਚੱਲਾਂਗੇ।
ਇਹ ਬੰਦਾ ਬੜਾ ਖਤਰਨਾਕ ਆ।
ਬਾਹਲੀ ਮੈਂ ਤਾਂ ਬਾਬਾ ਸੁੱਖ ਰੱਖਿਓ ਤਾਂ ਹੋ ਹੀ ਜਾਵੇ ਠੀਕ। ਤੇ ਆਪਣਾ ਇੱਕ ਇੱਕ ਬੰਦਾ ਹੋਰ ਆਪਣੇ ਨਾਲ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਸੇ ਕਚਲੀ, ਕੰਮ ਖਤਰੇ ਵਾਲਾ ਹੀ ਆ।
ਇਹ ਮੁੰਡਾ ਹਾਂ, ਕਤਰੇ ਵਾਲਾ ਕਿੱਥੇ ਆ? ਕੰਮ ਕੰਮ ਪੂਰਾ ਲੋਟ ਆਇਆ ਖੜਾ।
ਇਹ ਤਾਂ ਅੱਗੇ ਨਹੀਂ ਵੇਂਦਾ। ਚੱਲ ਸੇਵਕਾ।
ਚਲੋ ਜੀ, ਹੁਣ ਮੈਂ ਜਾ ਕੇ ਮਿਲਦੇ ਤੁਹਾਨੂੰ। ਰੁਪਈਆ ਪੱਖਾ ਆਪਾਂ ਲੈ ਲਿਆ ਨਵਾਂ ਸਵਰਾਜ ਦਾ ਰਹੀ ਨਾਲ। ਕਰੋ ਚੈੱਕ ਕਿੰਨੇ ਦਾ ਆ। ਇੱਕ ਮਿੰਟ, ਜ਼ੂਮ ਨਹੀਂ ਹੁੰਦਾ ਪਿਆ। ਚਾਰ ਸੌ ਪਝੱਤਰ ਦਾ, ਆਪਾਂ ਨੂੰ ਚਾਰ ਸੌ ਸੱਠ ਦਾ ਲੱਗਿਆ ਵੀਰ ਜੀ। ਕਰੋ ਚੈੱਕ, ਰੈਡੀਏਟਰ ਬੰਦ ਆ ਪਿਆ ਆਪਣਾ।
ਉਹ ਕਵਰ ਕੰਮ ਤੇ ਇਹਨੇ ਕਰਤਾ ਹੁਣ, ਪੱਖਾ ਵੀ ਤੋੜ
ਆਹ ਇਹਦਾ ਟਾਂਕਾ, ਛੇ ਪਾਈਪਾਂ ਖਰਾਬ ਹੋ ਗਈਆਂ ਇਹਦੀਆਂ। ਬੀਕਾਨੇਰ ਵਾਲਿਆਂ ਦੇ ਕਰੋ ਚੈੱਕ ਮਠਿਆਈ। ਮੁੰਡਾ ਆਲਰੇਡੀ ਆਂਦਾ ਮਠਿਆਈ ਖਾਣੀ ਆ, ਬਰਫੀ ਖਾਓ ਗਾਇਸ।
ਆ ਇਹ ਸਾਰੀ ਜਗ੍ਹਾ ਪਰ
ਹੈਂ ਵੇਖ ਮੁੰਡੇ ਭੈਣ ਕੀਤਾ ਰੈਡੀਏਟਰ ਖਰਾਬ ਆ, ਸਿਆਪਾ ਕਿਹਨੂੰ ਪਾਇਆ
ਹਾਂ, ਪੱਖਾ ਇਹਨੇ ਤੋੜਤਾ, ਮੁੜ ਕੇ ਸ਼ੋ ਲਾਉਣ ਲੱਗੇ, ਸ਼ੋ ਦੀ ਪੱਤੀ ਇਹਨੇ ਤੋੜ ਦੇ ਨਾਲ ਵਾਲੀ।
ਨਾ। ਹੁਣ ਕਹਿ ਕੇ ਹੋਰ ਕੋ ਭੰਨ ਦੀ ਕੇ
ਹਾਂ, ਆ ਫੋਨ ਦਾ ਪਿੱਛੇ ਫੋਨ ਇਹਨੇ ਭੰਨ ਲਿਆ, ਵਿਖਾਈ ਮੜਾ ਹੁਣੇ ਅੱਜ ਭੰਨ ਲਿਆ।
ਇਹਦੇ ਹੱਥੋਂ ਕੋਈ ਚੀਜ਼ ਨਹੀਂ ਟਿਕਦੀ ਮੁੰਡਿਓ।
ਆਹ ਵੇਖੋ, ਅੱਜ ਫੋਨ ਸੱਟ ਲਿਆ ਅੱਜ ਹੀ ਇਹਨੇ।
ਵੇਖੋ ਇਧਰ,
ਆ
ਇਹਨੂੰ ਬਖਸ਼ ਹੋਈ ਹੈ ਵੀ ਇਹਨੇ ਇਹ ਚੀਜ਼ ਤੋੜਨੀ
ਆ
ਆ ਆਵੇ ਗਾੜ ਗਾੜ ਵੀ ਕਰਾਇਆ
ਤੋੜਨੀ।
ਪਾਠ ਆ ਪਾਠ ਪੂਠ ਕਰਾਉਣਾ
ਬਿੱਲੀ ਵਿਚਾਰੀ ਦੇ ਹੱਡ ਵਿਚਾਰੀ ਦੇ ਵਿੱਚੋਂ ਲੱਭੇ ਸਾਨੂੰ।
ਯਾਰ। ਫਿਰ ਕੀ ਮੇਰਾ ਪਾਠ ਕਰਾਉਣਾ ਆਪਣਾ, ਪਤਾ ਨਹੀਂ ਕਿਹੜਾ ਬਲੱਛਣਾ ਲੈ ਕੇ ਬੈਠਾ ਹੋਇਆ।
ਪੈਣਾ ਇਹਦਾ,
ਆਹ ਲੈ ਕੇ ਬੈਠਾ ਹੋਇਆ ਤੈਨੂੰ ਤੈਨੂੰ ਹੀ ਭਰਾਵਾ, ਜਿਹਦਾ ਵੀ ਅਸੀਂ ਦੇਣਾ ਦੂਣਾ ਹੀ ਦੇ ਦਾਂਗੇ।
ਨੁਕਸਾਨ ਇਹ ਕਰੀ ਜਾਂਦਾ। ਆ ਸਹੀ ਗੱਲ, ਆਪ ਦਾ ਵਾਪਸ ਬੁਲਾ ਲਓ।
ਆਹ ਤਾਂ ਵਾਪਸ ਬੁਲਾ ਲਓ ਭਰਾਵਾ, ਸਿੱਧੀ ਜੀ ਗੱਲ ਆ। ਚਲੋ ਹੁਣ ਆਪਾਂ ਖਾਣੇ ਆ, ਮੁੰਡੇ ਆਰਡਰ ਕਰ ਦੋ ਦਹੀਂ ਭੱਲਾ।
ਲੈ ਮੰਤਰ ਮਾਰ।
ਹੈ ਹੈ ਸੀਖਾਂ ਪੈ ਰਹੀਆਂ, ਵੇਖੋ ਮਾੜਾ ਜਿਹਾ, ਕਰੋ ਹਾਂ ਚੈੱਕ, ਫਲੈਸ਼ ਜਗਦੀ ਆ ਗਿਆ ਮੁੰਡੇ।
ਚੈੱਕ ਕਰ ਕਰਾ ਕੇ ਨੁਕਸਾਨ ਹੁੰਦਾ ਹੀ ਭੁੱਲਿਆ ਨੂੰ ਹੋ ਗਿਆ ਇਹ।
ਕਰੋ ਚੈੱਕ, ਵੇਖੋ ਖਾ ਕੇ ਤੇ ਲੇਡੀਆਂ ਮਾਰ ਕੇ ਫਿਰ ਚੱਲਾਂਗੇ ਹੁਣ ਆਪਾਂ। ਕਰੋ ਚੈੱਕ ਮਤਲਬ ਕਿਆ ਬਾਤ ਆ।
ਚਲੋ।
ਹਾਏ ਹਾਏ, ਅੱਜ ਇਹਦੇ ਕਰਮਾਂ 'ਚ ਵੀ ਹੈਗਾ ਸੀ, ਅੱਜ ਆ ਵੀ ਆ ਗਿਆ।
ਉਹ
ਹੈਂ ਵੇ ਜਾਂਦਾ ਚੌਂਚਾ ਅੰਦਰ, ਤੇਰਾ ਹੀ ਆ ਭਰਾਵਾ, ਹੀ ਕਿਹੜਾ ਖੋਹਣ ਲੱਗੇ ਆ।
ਆਏ ਹਾਏ ਹਾਏ, ਵੇਖ। ਨਹੀਂ ਖੋਂਦੇ ਕਾਲਾ ਰਾਹ।
ਸਿਰਾ ਚੀਜ਼ ਆ, ਬਹੁਤ ਘੈਂਟ ਚੀਜ਼ ਆ।
ਗਾਇਸ, ਇੱਥੇ ਆ ਕੇ ਖਾਇਆ ਕਰੋ।
ਮੈਂ ਉਹਨਾਂ ਹੀ ਇੱਥੇ ਆ।
ਸਿਰਾ ਬਾਬੇ।
ਮੈਨੂੰ ਕਰਦੇ ਆ ਵਾਪਸੀ ਘਰ ਨੂੰ, ਜਾ ਕੇ ਰੈਡੀਏਟਰ ਚੁੱਕਦੇ ਆ, ਫਿਰ ਚੱਲਦੇ ਆ। ਨਾਲ ਮੇਰਾ ਯਾਰ ਗੁੰਦੀ ਯਾਰ ਮੇਰਾ, ਆਪਾਂ ਲੈ ਲਿਆ ਖਾਣ ਨੂੰ ਨਾਲ ਗੱਡੀ 'ਚ ਰੱਖਣ ਵਾਸਤੇ। ਹੋਰ ਜੀ ਇੱਕ ਮੁੰਡਿਓ, ਨਾਲ ਦਾ ਦਾ ਵੀ ਬਹੁਤ ਘੈਂਟ ਚੀਜ਼ ਹੁੰਦੀ ਆ, ਇਸੇ ਕਰਕੇ ਆਪਾਂ ਇੱਕ ਡੱਬੀ ਲੈ ਲਈ। ਤੇ ਹੁਣ ਆਪਾਂ ਚੱਲਦੇ ਹਾਂ ਉਸ ਘਰ ਨੂੰ, ਟਾਈਮ ਬਹੁਤ ਜ਼ਿਆਦਾ ਹੋ ਗਿਆ।
ਕਰ ਲਿਆ ਰੇਟ ਸਟਾਰਟ ਪੱਖਾ ਨਵਾਂ ਪਾ ਕੇ। ਉਹ ਸਭ ਆ ਮੂਹਰੇ ਹੋਏ ਆ। ਦੇਖੋ ਗਾਇਸ, ਧੁੰਦ ਕਾਫੀ ਹੋ ਗਈ ਤੇ ਅੰਦਰ ਕਰਨ ਲੱਗੇ ਆ। ਚਲੋ ਜੀ, ਲਓ ਜੀ, ਨਿਊ ਲੁੱਕ ਚੈੱਕ ਕਰੋ ਗਾਇਸ, ਨਿਊ ਲੁੱਕ ਚੈੱਕ ਕਰੋ ਗਾਇਸ।
ਐ ਨੂੰ ਰਲ ਕੇ ਅੱਗੇ ਜਾਂਦਾ ਨਾ। ਲੋ ਵੀ ਮਿੱਤਰੋ, ਕਰ ਲਿਆ ਸਟਾਰਟ ਟਰੈਕਟਰ ਆਪਾਂ। ਵੇਖੋ ਇੱਧਰ, ਕਰੋ ਚੈੱਕ, ਕਰੋ ਚੈੱਕ, ਆਵਾਜ਼ ਚੈੱਕ ਕਰੋ ਆ ਜੀ। ਆ ਪੱਖਾ ਨਵਾਂ ਲੁੱਕ ਆਈ ਆਈ ਆਈ। ਇਹਦਾ ਪੱਤੀ ਰੈਡੀਏਟਰ, ਇੱਕ ਪੱਖਾ ਇੱਥੇ ਪਿਆ ਹੋਣਾ। ਆਹ ਤੋੜਿਆ ਚੋਬਰ ਨੇ,
ਆ ਰਾਤੀ ਗਾਇਸ, ਗਾਇਸ ਸਾਈਕਲ ਲੈ ਰਾ
ਆਹ ਇਹਦੇ ਕੰਮ ਆ ਇਹਦੇ, ਆਹ ਤੋੜਿਆ ਹੀ ਇਹਨੇ। ਵੇਖੋ ਮੁੰਡਾ ਨਵਾਂ ਪਾਇਆ ਲਿਆ ਗਿਆ ਆਪਾਂ ਅੱਠ ਸੌ ਪਚਵੰਜਾ ਰੀ ਨਾਲ। ਆਹ ਵੇਖੋ ਰੈਪਰ ਪਿਆ ਇਹਦਾ, ਰੀ ਨਾਲ ਪਾਇਆ, ਰੀ ਨਾਲ। ਹੁਣ ਆਪਾਂ ਕੱਸਦੇ ਆ, ਤੁਹਾਨੂੰ ਵਿਖਾਉਂਦੇ ਨਾਲ ਨਾਲ। ਪਹਿਲਾਂ ਕੱਸ ਲਈਏ। ਲਓ ਜੀ ਮੁੰਡਿਓ, ਕੱਸਤਾ ਹੀ ਆਪਾਂ, ਕਰਤਾ ਰੈਡੀ ਨਵਾਂ ਪੱਖਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ, ਨਾਲੇ ਕਰਦੇ ਹਾਂ ਚੈੱਕ ਨੂੰ, ਫੇਰ ਹੀ ਆਪਾਂ ਕੱਸਾਂਗੇ।
ਉਹ ਨਾਟ ਹੀ ਨਹੀਂ ਲੱਗਦੇ ਵਾਖਰੂ।
ਸ਼ੋ ਨਾੜ ਤੇਰੇ ਤੋਂ ਕਾਹਦੇ ਲੱਗਣੇ ਆ?
ਆ ਸਹੀ ਟਿਕਾਣੇ ਤੇ ਲੱਗੇ ਉਹ ਤਾਂ ਮੈਂ ਟਿਕਾਣੇ।
ਹੂੰ ਚਲੋ ਜੀ, ਹੁਣ ਆਪਾਂ ਧੋ ਲਈਏ ਫਿਰ। ਰੈਡੀ, ਆਪਾਂ ਚੱਲ ਪਏ ਹੁਣ। ਵੇਖੋ ਇੱਧਰ ਕਰੋ, ਹੁਣ ਆਪਾਂ ਚੱਲ ਪਏ, ਮਿੱਟੀ ਲੈਣ ਚੱਲੇ ਆ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਕੀ ਸਮਾਚਾਰ, ਕੀ ਮਿੱਟੀ ਆ, ਕਿੰਨੀ ਕਿਹਦੇ ਨਾਲ ਭਰਦੇ ਆ। ਚਲੋ ਆਪਾਂ ਚੱਲਦੇ ਆ, ਵਿਖਾਉਂਦੇ ਤੁਹਾਨੂੰ ਮਿੱਟੀ ਲੈਣ। ਉਹ ਖੜੀ ਜੇਸੀਬੀ ਤੇ ਆਪਾਂ ਚੱਲਦੇ ਆ। ਰਾਹ ਪਤਾ ਨਹੀਂ ਇੱਥੇ ਦੇਣਾ ਕਿ ਉੱਥੇ ਦੇਣਾ, ਸਮਝੋ ਬਾਹਰ ਆ ਕੰਮ।
ਤੇ ਚਲੋ ਚੱਲਦੇ ਆ ਫਿਰ। ਚੰਗੀ ਚੰਗੀ ਮਿੱਟੀ ਭਰਾਉਣੀ ਆ ਬਾਈ ਜਿਹੜੀ ਉਹ ਭਰਦੇ ਸੀ ਪਹਿਲਾਂ, ਹੁਣ ਆਪਾਂ ਭਰਾਉਣੀ ਆ ਆਹ ਤੇ ਆਪਾਂ ਲਾਉਂਦੇ ਟਰਾਲੀ ਬੈਗ, ਫਿਰ ਤੁਹਾਨੂੰ ਵਿਖਾਉਂਦੇ ਆ। ਰੇਤਾ ਬਹੁਤ ਵਧੀਆ ਮੁੰਡੇ, ਲੈ ਜਾਓ ਆ ਕੇ ਇੱਥੋਂ ਜਿਹਨੇ ਜਿਹਨੇ ਰੇਤਾ ਲਿਜਾਣੀ ਹੈ। ਉਹ ਟਰਾਲੀ ਭਰ ਲਾ ਪਈ ਆ, ਰੱਖੋ ਇੱਧਰ। ਐਂ ਮਿੱਤਰੋ ਪਹਿਲਾਂ ਉਹ ਮਿੱਟੀ ਪਾਉਣ ਲੱਗਾ ਸੀ ਬਾਈ, ਫਿਰ ਹੀਰੇ ਨੇ ਕਹਿੰਦਾ ਹੀਰਾ ਬਾਈ ਚੰਗੀ ਚੰਗੀ ਪਾ ਦੇ, ਆਹ ਮਿੱਟੀ ਬਹੁਤ ਵਧੀਆ।
ਡੰਗਰ ਡੁੰਗਰ ਥੱਲੇ ਬੰਨਾਂਗੇ ਫਿਰ।
ਲੈ ਆਓ ਲੈ ਆਓ ਮਿੱਟੀ ਬਹੁਤ ਆ, ਟਿੱਬਾ ਇੱਥੇ।
ਬਾਈ ਨਾਲ ਸੰਪਰਕ ਕਰ ਲਓ ਜਿਹਨੇ ਮਿੱਟੀ ਲੈਣੀ ਆ।
ਹਾਂਜੀ ਸਮੁੰਦਰ ਪਾਰ ਕਰਨ ਲੱਗੇ ਸੀ, ਪਾਣੀ ਵੇਖੋ ਪੁਲ ਚ ਕਿੰਨਾ। ਚਲੋ ਚੱਕ ਮੁੰਡਿਓ ਵਾ ਵਿਊ ਨੂੰ ਕੀ ਕਰੀਏ। ਗਾਇਸ ਟਰੈਕਟਰ ਚਲਾ ਰਹੇ ਆ ਟਰੈਕਟਰ ਆ ਚਕੀਂਦਾ ਗਾਇਸ, ਟਰੈਕਟਰ ਚਕੀਂਦਾ। ਆਵਾਜ਼ ਕਰੋ ਚੈੱਕ। ਲੋ ਜੀ ਮਿੱਤਰੋ ਆਪਾਂ ਆ ਗਏ ਦੂਜੀ ਟਰਾਲੀ ਲੈਣ, ਇੱਕ ਲਾਇਆਂ ਦੀ ਇੱਕ ਆ, ਹੁਣ ਫੇਰ ਆ ਗਏ ਲੈਣ। ਕਰੋ ਚੈੱਕ ਮੁੰਡੇ, view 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 ਹੋਇਆ ਪਿਆ ਇਹ। ਹੀਰਾ ਹੈ ਖੜਾ ਹੀਰਾ, ਆਪਣਾ ਟਰੈਕਟਰ ਉਹ ਖੜਾ।
ਇੱਧਰ ਲਿਆ।
ਗਿੱਲੀ ਗਿੱਲੀ ਰੇਤਾ ਲੈ ਜਾਓ ਮੁੰਡਿਓ, ਗਿੱਲੀ ਗਿੱਲੀ ਬਹੁਤ ਪਈ, ਸੁੱਕੀ ਵੀ ਹੈਗੀ ਆ ਇਹ, ਗਿੱਲੀ ਵੀ ਹੈਗੀ ਆ। ਬਾਈ ਕਹਿੰਦਾ ਇੱਥੋਂ ਭਰਨੀ ਆ, ਇੱਥੋਂ ਨਹੀਂ ਭਰਨੀ, ਰਾਹ ਬੰਦ ਕਰਨਾ। ਹੀਰਾ ਕਹਿੰਦਾ ਵੀ ਟਰਾਲੀ ਮੈਂ ਆਪ ਭਰਨੀ ਆ, ਨੱਪ ਨੱਪ ਕੇ ਵੇਖੋ ਇੱਧਰ ਕੀ ਹਾਲ ਕਰੀ ਜਾਂਦਾ। ਉਹ ਬਸ ਥੱਲੇ ਲਾਈ ਜਾਂਦਾ। ਹੁਣ ਉੱਧਰ ਵੀ ਕਰ ਲਾ,
ਭਾਊ ਵੀ ਇਹਦਾ ਭਰ ਕੇ ਦਊ ਸਾਰੀ ਹੁਣ। ਉਹ ਰਹਿ ਗਿਆ ਓਏ।
ਉਹ ਇੱਧਰੋਂ ਵੀ ਲਾ ਲਾ ਹੁਣ, ਬਸ ਕਰ। ਲੈ ਮੁੰਡਿਓ ਭਰਤੀਆਂ ਟਰਾਲੀਆਂ। ਚੱਕੋ ਜੀ।